ਤਾਂ ਬੜਾ ਹੀ ਹੈਰਾਨ ਕਰ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਬਜ਼ੁਰਗ ਦੀ ਪਹਿਲਾਂ ਤਾਂ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਐਂਬੂਲੈਂਸ ਦੇ ਜ਼ਰੀਏ ਉਸ ਨੂੰ ਲਿਜਾਇਆ ਜਾਂਦਾ ਹੈ। ਤਾਂ ਇਸੇ ਦੌਰਾਨ ਜਦੋਂ ਸਪੀਡ ਬ੍ਰੇਕਰ ਆਉਂਦੇ ਨੇ ਤਾਂ ਅਚਾਨਕ ਐਂਬੂਲੈਂਸ ਉਛਲ ਜਾਂਦੀ ਹੈ ਤੇ ਜਦੋਂ ਹੀ ਐਂਬੂਲੈਂਸ ਜਿਹੜੀ ਹੈ ਉਛਲ ਜਾਂਦੀ ਹੈ, ਉਸ ਤੋਂ ਬਾਅਦ ਅਚਾਨਕ ਉਸ ਬਜ਼ੁਰਗ ਦੇ ਜਿਹੜੇ ਨੇ ਸਾਹ ਚੱਲਣ ਲੱਗਦੇ ਨੇ, ਜਿਸ ਤੋਂ ਬਾਅਦ ਸਾਰੇ ਜਿਹੜੇ ਨੇ ਹੈਰਾਨ ਰਹਿ ਜਾਂਦੇ ਨੇ। ਉਸ ਤੋਂ ਬਾਅਦ ਉਸ ਨੂੰ ਹਸਪਤਾਲ ਉਸ ਬਜ਼ੁਰਗ ਨੂੰ ਲਿਜਾਇਆ ਜਾਂਦਾ, ਜਿੱਥੇ ਡਾਕਟਰਾਂ ਨੇ ਦੱਸਿਆ ਕਿ ਪੂਰਾ ਠੀਕ ਹੈ, ਇਸ ਨੂੰ ਕੁਝ ਵੀ ਨਹੀਂ ਹੋਇਆ। ਉਸ ਤੋਂ ਬਾਅਦ ਜੋ ਹੋਇਆ ਉਹ ਸੁਣ ਕੇ ਤੁਸੀਂ ਹੋਰ ਵੀ ਹੈਰਾਨ ਰਹਿ ਜਾਵੋਗੇ। ਜਦੋਂ ਘਰ ਤੱਕ ਇਹ ਖਬਰ ਪਹੁੰਚਦੀ ਹੈ, ਖੁਸ਼ੀ ਦੀ ਖਬਰ ਪੁੱਜਦੀ ਹੈ, ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਫੁੱਲਾਂ ਦੇ ਨਾਲ ਉਸ ਬਜ਼ੁਰਗ ਦਾ ਜੋ ਹੈ ਸਵਾਗਤ ਕੀਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ 65 ਸਾਲ ਦਾ ਇਹ ਬਜ਼ੁਰਗ ਹੈ, ਅਚਾਨਕ ਦਿਲ ਦਾ ਦੌਰਾ ਪੈਂਦਾ ਹੈ, ਮੌਤ ਹੋ ਜਾਂਦੀ ਹੈ। ਪਰ ਜਦੋਂ ਐਂਬੂਲੈਂਸ ਤੇ ਅਜਿਹੇ ਬ੍ਰੇਕ ਲੱਗਦੇ ਨੇ ਕਿ ਇਸ ਦੇ ਸਾਹ ਜਿਹੜੇ ਨੇ ਉਹ ਵਾਪਸ ਆ ਜਾਂਦੇ ਨੇ। ਤਾਂ ਇਹ 65 ਸਾਲ ਦਾ ਬਜ਼ੁਰਗ ਹੈ ਜਿਸ ਦੀ ਕਿਹਾ ਜਾ ਰਿਹਾ ਹੈ ਕਿ ਮੌਤ ਤੋਂ ਬਾਅਦ ਇਸ ਦੇ ਸਾਹ ਵਾਪਸ ਆ ਗਏ। ਤਾਂ ਪੂਰਾ ਮਾਮਲਾ ਜੋ ਹੈ ਮਹਾਰਾਸ਼ਟਰ ਦੇ ਕੋਲਾਪੁਰ ਦੇ ਵਿੱਚ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਹਾਰਟ ਅਟੈਕ ਦੇ ਨਾਲ ਮੌਤ ਤੋਂ ਬਾਅਦ ਬਜ਼ੁਰਗ ਜਿਹੜਾ ਉਹ ਦੁਬਾਰਾ ਜ਼ਿੰਦਾ ਹੋ ਗਿਆ ਹੈ। ਦਰਅਸਲ ਲਾਸ਼ ਨੂੰ ਐਂਬੂਲੈਂਸ ਦੇ ਵਿੱਚ ਲਿਜਾਇਆ ਜਾ ਰਿਹਾ ਸੀ। ਸਪੀਡ ਬ੍ਰੇਕਰ 'ਚ ਐਂਬੂਲੈਂਸ ਅਜਿਹੀ ਉਛਲੀ ਕਿ ਜਿਸ ਤੋਂ ਬਾਅਦ ਬਜ਼ੁਰਗ ਦੇ ਸਾਹ ਜਿਹੜੇ ਵਾਪਸ ਆ ਗਏ। ਘਰ ਵਾਲੇ ਬਜ਼ੁਰਗ ਨੂੰ ਫਿਰ ਤੋਂ ਹਸਪਤਾਲ ਲੈ ਕੇ ਗਏ। ਡਾਕਟਰਾਂ ਨੇ ਜਾਂਚ ਕੀਤੀ ਅਤੇ ਦੱਸਿਆ ਕਿ ਸ਼ਖਸ ਬਿਲਕੁਲ ਠੀਕ ਹੈ, ਫਿਲਹਾਲ ਬਜ਼ੁਰਗ ਘਰ ਵਾਪਸ ਆ ਗਏ। ਤਾਂ ਇਹ ਪੂਰੀ ਜੋ ਘਟਨਾ ਤੁਹਾਨੂੰ ਦੱਸ ਦਿੰਦੇ ਆ, ਇਹ ਘਟਨਾ ਜਿਹੜੀ ਹਾਲਾਂਕਿ ਪਿਛਲੇ ਸਾਲ ਯਾਨੀ ਕਿ 16 ਦਸੰਬਰ ਦੀ ਇਹ ਘਟਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਤਾਂ ਮੀਡੀਆ ਦੇ ਵਿੱਚ ਇਹ ਖਬਰ ਜਿਹੜੀ ਹੈ ਹੁਣ ਨਸ਼ਰ ਹੋਈ ਹੈ, ਹੁਣ ਪੂਰਾ ਮਾਮਲਾ ਸਾਹਮਣੇ ਆਇਆ। ਤਾਂ 16 ਦਸੰਬਰ ਦੀ ਪੂਰੀ ਇਹ ਘਟਨਾ ਦੱਸੀ ਜਾ ਰਹੀ ਹੈ। ਹਾਰਟ ਅਟੈਕ ਦੇ ਨਾਲ ਇਸ ਸ਼ਖਸ ਦੀ ਜਿਹੜੀ ਹੈ ਉਹ ਮੌਤ ਹੋ ਗਈ ਸੀ। ਕੋਲਾਪੁਰ ਦੇ ਕਸਬਾ ਬਾਵੜਾ ਇਲਾਕੇ ਦਾ ਰਹਿਣ ਵਾਲਾ ਇਹ 65 ਸਾਲ ਦਾ ਪਾਂਡੂਰੰਗ ਉਲਪੇ, ਇਸ ਦਾ ਨਾਮ ਹੈ ਪਾਂਡੂਰੰਗ ਉਲਪੇ, ਜਿਸ ਦੀ ਉਮਰ 65 ਸਾਲ ਹੈ। ਤਾਂ 16 ਦਸੰਬਰ ਨੂੰ ਸ਼ਾਮ ਨੂੰ ਇਸ ਦੀ ਜਿਹੜਾ ਅਚਾਨਕ ਇਸ ਨੂੰ ਚੱਕਰ ਆਇਆ, ਉਸ ਤੋਂ ਬਾਅਦ ਹਾਰਟ ਅਟੈਕ ਆਇਆ, ਫਿਰ ਉਸ ਤੋਂ ਬਾਅਦ ਘਰੇ ਡਿੱਗ ਪਿਆ, ਜਿਸ ਤੋਂ ਬਾਅਦ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ, ਐਡਮਿਟ ਕਰਾਇਆ ਗਿਆ, ਜਿੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਜਦੋਂ ਹਾਰਟ ਅਟੈਕ ਆਇਆ ਸੀ ਉਸ ਤੋਂ ਬਾਅਦ ਹਸਪਤਾਲ ਲੈ ਕੇ ਗਏ ਸੀ ਪਰਿਵਾਰਕ ਮੈਂਬਰ, ਜਿੱਥੇ ਡਾਕਟਰਾਂ ਨੇ ਆਖਤਾ ਕਿ ਇਹ ਇਸ ਦੀ ਜਿਹੜੀ ਹੈ ਮੌਤ ਹੋ ਗਈ। ਉਸ ਤੋਂ ਬਾਅਦ ਘਰ ਦੇ ਵਿੱਚ ਪਾਂਡੂਰੰਗ ਦੇ ਅੰਤਮ ਸੰਸਕਾਰ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਗਈਆਂ ਸੀਗੀਆਂ। ਪਾਂਡੂਰੰਗ ਨੂੰ ਐਂਬੂਲੈਂਸ ਤੋਂ ਹਸਪਤਾਲ ਤੋਂ ਘਰ ਲਿਜਾਇਆ ਜਾ ਰਿਹਾ ਸੀ, ਜਿੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ। ਉਸ ਤੋਂ ਬਾਅਦ ਐਂਬੂਲੈਂਸ ਦੇ ਜ਼ਰੀਏ ਹਸਪਤਾਲ ਤੋਂ ਘਰ ਜਿਹੜਾ ਗਾ ਲਿਜਾਇਆ ਜਾ ਰਿਹਾ ਸੀ, ਤਾਂ ਅਚਾਨਕ ਜਿਹੜਾ ਐਂਬੂਲੈਂਸ ਦੇ ਵਿੱਚ ਅਜਿਹਾ ਝਟਕਾ ਲੱਗਿਆ, ਅਜਿਹੇ ਸਪੀਡ ਬ੍ਰੇਕਰ ਦੇ ਵਿੱਚ ਜਿਹੜੇ ਬ੍ਰੇਕ ਲੱਗੇ ਐਂਬੂਲੈਂਸ ਦੇ, ਤੇ ਜਿਹੜਾ ਪਾਂਡੂਰੰਗ ਹੈ ਉਹ ਮੁੜ ਜ਼ਿੰਦਾ ਹੋ ਗਿਆ। ਐਂਬੂਲੈਂਸ ਵਿੱਚ ਮੌਜੂਦ ਪਾਂਡੂਰੰਗ ਦੇ ਰਿਸ਼ਤੇਦਾਰਾਂ ਨੇ ਦੇਖਿਆ ਕਿ ਉਸ ਦੀਆਂ ਉਂਗਲਾਂ ਅਤੇ ਹੱਥ ਜਿਹੜੇ ਸੀਗੇ ਉਹ ਹਿੱਲ ਰਹੇ ਸੀ। ਪਾਂਡੂਰੰਗ ਦੇ ਸਾਹ ਵੀ ਚੱਲਣੇ ਸ਼ੁਰੂ ਹੋ ਗਏ। ਫਿਰ ਉਸ ਨੂੰ ਦੁਬਾਰਾ ਐਂਬੂਲੈਂਸ ਦੇ ਜ਼ਰੀਏ ਹਸਪਤਾਲ ਲੈ ਕੇ ਗਏ, ਜਿੱਥੇ ਲਗਭਗ 15 ਦਿਨਾਂ ਤੱਕ ਉਸ ਦਾ ਇਲਾਜ ਚੱਲਿਆ। ਉਸ ਤੋਂ ਬਾਅਦ ਵਾਪਸ ਜਿਹੜੇ ਨੇ ਪਾਂਡੂਰੰਗ ਘਰ ਵਾਪਸ ਆ ਗਏ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਫੁੱਲਾਂ ਦੇ ਨਾਲ ਇਸ ਦਾ ਸਵਾਗਤ ਜਿਹੜਾ ਗਾ ਕੀਤਾ ਗਿਆ। ਤਾਂ ਜਿਵੇਂ ਇੱਕ ਕਹਾਵਤ ਹੈ ਕਿ ਜਿਸ ਦੀ ਵਧੀ ਹੋਵੇ ਫਿਰ ਉਸ ਨੂੰ ਉਸ ਦਾ ਕੋਈ ਬਾਲ ਵੀ ਬਾਂਕਾ ਨਹੀਂ ਕਰ ਸਕਦਾ। ਜਿਹਦੇ ਜਿੰਨੇ ਸਵਾਸ ਪ੍ਰਮਾਤਮਾ ਨੇ ਲਿਖ ਕੇ ਭੇਜੇ ਨੇ, ਉਸ ਦੇ ਓਨੇ ਸਵਾਸ ਭੋਗਣੇ ਹੀ ਭੋਗਣੇ ਨੇ। ਤਾਂ ਇਹ ਪੂਰਾ ਜੋ ਘਟਨਾਕ੍ਰਮ ਹੈ, ਇਹ ਤੁਹਾਨੂੰ ਅਸੀਂ ਸਾਂਝਾ ਕੀਤਾ ਤੁਹਾਡੇ ਨਾਲ ਕਿ ਕਿਸ ਤਰ੍ਹਾਂ ਇਹ ਹੈਰਾਨ ਕਰ ਦੇਣ ਵਾਲਾ ਜੋ ਮਾਮਲਾ ਉਹ ਮਹਾਰਾਸ਼ਟਰ ਤੋਂ ਸਾਹਮਣੇ ਆਇਆ।